ਦੋਸਤੋ, ਦੁਨੀਆ ਦੀ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਪਹੁੰਚਣ ਤੇ ਇਨਸਾਨ ਦੀ ਤਿੰਨ ਮਿੰਟਾਂ 'ਚ ਹੋ ਜਾਂਦੀ ਹੈ ਮੌਤ। ਦੋਸਤੋ, ਇਸ ਜਗ੍ਹਾ ਤੇ ਅੱਜ ਤੱਕ ਕੋਈ ਇਨਸਾਨ ਜਾਣ ਦੀ ਹਿੰਮਤ ਨਹੀਂ ਕਰ ਸਕਿਆ। ਕੋਈ ਇਨਸਾਨ ਇੱਥੇ ਜਾਂਦਾ ਹੈ ਤਾਂ ਉਹ ਬਹੁਤ ਮੁਸ਼ਕਲ ਨਾਲ ਸਾਹ ਲੈ ਸਕੇਗਾ ਅਤੇ ਸਿਰਫ ਤਿੰਨ ਮਿੰਟਾਂ 'ਚ ਹੀ ਉਸ ਦੀ ਮੌਤ ਹੋ ਜਾਵੇਗੀ। ਦੋਸਤੋ, ਵੱਧਦੀ ਠੰਡ ਵਿੱਚ ਹਰ ਕੋਈ ਪਰੇਸ਼ਾਨ ਹੋ ਜਾਂਦਾ ਹੈ। ਜਿੱਥੇ ਕੁਝ ਸਥਾਨਾਂ ਤੇ ਸੱਤ ਤੋਂ ਅੱਠ ਡਿਗਰੀ ਤਾਪਮਾਨ ਤੇ ਵੀ ਲੋਕ ਠਰ ਜਾਂਦੇ ਹਨ, ਉੱਥੇ ਹੀ ਕੁਝ ਸਥਾਨਾਂ ਤੇ ਬਰਫ਼ਬਾਰੀ ਆਮ ਜੀਵਨ ਨੂੰ ਅਸਥਿਰ ਕਰ ਦਿੰਦੀ ਹੈ। ਸਾਡੇ ਮਨ ਵਿੱਚ ਕਦੇ ਖਿਆਲ ਆਇਆ ਹੈ ਕਿ ਧਰਤੀ ਦੀ ਸਭ ਤੋਂ ਠੰਡੀ ਜਗ੍ਹਾ ਕਿਹੜੀ ਹੈ? ਉੱਥੇ ਘੱਟ ਤੋਂ ਘੱਟ ਤਾਪਮਾਨ ਕਿੰਨਾ ਹੋ ਸਕਦਾ ਹੈ? ਜੇਕਰ ਕੋਈ ਇਨਸਾਨ ਇੰਨੀ ਠੰਡ ਵਿੱਚ ਰਹਿ ਜਾਵੇ ਤਾਂ ਉਸ ਦਾ ਕੀ ਹੋਵੇਗਾ? ਦੋਸਤੋ, ਤੁਹਾਨੂੰ ਦੱਸ ਦਈਏ ਕਿ ਵੈਸੇ ਤਾਂ ਬਹੁਤ ਸਾਰੀਆਂ ਜਗ੍ਹਾਵਾਂ ਹਨ ਜਿੱਥੇ ਤਾਪਮਾਨ ਮਾਈਨਸ ਤੱਕ ਪਹੁੰਚ ਜਾਂਦਾ ਹੈ। ਕਈ ਥਾਵਾਂ ਤੇ ਤਾਂ ਤਾਪਮਾਨ ਮਾਈਨਸ ਛੱਤੀ ਤੋਂ ਮਾਈਨਸ ਚਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਉੱਥੇ ਹੀ ਧਰਤੀ ਦੀ ਸਭ ਤੋਂ ਠੰਡੀ ਥਾਂ ਦੀ ਗੱਲ ਕਰੀਏ ਤਾਂ ਉਹ ਹੈ ਈਸਟਰ ਅੰਟਾਰਕਟਿਕਾ ਦਾ ਪਠਾਰ। ਦੋਸਤੋ, ਨਾਸਾ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਪਠਾਰ ਦਾ ਤਾਪਮਾਨ ਮਾਈਨਸ ਤਰਾਨਵੇਂ ਡਿਗਰੀ ਸੈਲਸੀਅਸ ਤੱਕ ਚਲਾ ਜਾਂਦਾ ਹੈ। ਈਸਟਰ ਅੰਟਾਰਕਟਿਕਾ ਤੇ ਅੱਜ ਤੱਕ ਕੋਈ ਜਾਣ ਦੀ ਹਿੰਮਤ ਨਹੀਂ ਕਰ ਸਕਿਆ। ਇੱਥੋਂ ਦਾ ਤਾਪਮਾਨ ਸੈਟੇਲਾਈਟ ਰਾਹੀਂ ਮੰਨਿਆ ਗਿਆ ਹੈ, ਜੋ ਨਾਸਾ ਨੇ ਅੰਟਾਰਕਟਿਕਾ ਆਈਸ ਸ਼ੀਟ ਦੇ ਇੱਕ ਇੱਕ ਰਿਜ ਲਈ ਲਏ ਗਏ ਸੈਟੇਲਾਈਟ ਡਾਟਾ ਤੋਂ ਪ੍ਰਾਪਤ ਕੀਤਾ ਹੈ। ਇੱਥੇ ਸਭ ਤੋਂ ਪਹਿਲਾਂ ਤਾਪਮਾਨ ਮਾਈਨਸ ਤਰਾਨਵੇਂ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਕਿਹਾ ਜਾਂਦਾ ਹੈ ਕਿ ਹੁਣ ਹੋਰ ਹੇਠਾਂ ਚਲਾ ਗਿਆ ਹੈ। ਇੱਥੇ ਦਾ ਸਾਫ਼ ਵਾਤਾਵਰਨ, ਖੁਸ਼ਕ ਹਵਾਵਾਂ ਕਾਰਨ ਤਾਪਮਾਨ ਬਹੁਤ ਘਟਦਾ ਹੈ। ਇਸ ਜਗ੍ਹਾ ਤੇ ਅਜੇ ਤੱਕ ਕੋਈ ਇਨਸਾਨ ਜਾਣ ਦੀ ਹਿੰਮਤ ਨਹੀਂ ਕਰ ਸਕਿਆ, ਪਰ ਜੇਕਰ ਇਨਸਾਨ ਇੱਥੇ ਜਾਂਦਾ ਹੈ ਤਾਂ ਉਹ ਬਹੁਤ ਮੁਸ਼ਕਲ ਨਾਲ ਸਾਹ ਲੈ ਸਕੇਗਾ ਅਤੇ ਸਿਰਫ ਤਿੰਨ ਮਿੰਟਾਂ ਵਿੱਚ ਹੀ ਉਸ ਦੀ ਮੌਤ ਹੋ ਸਕਦੀ ਹੈ। ਦਰਅਸਲ ਇਨਸਾਨ ਦਾ ਸਰੀਰ ਇੰਨੀ ਠੰਡ ਬਰਦਾਸ਼ਤ ਨਹੀਂ ਕਰ ਸਕਦਾ। ਇਹੀ ਕਾਰਨ ਹੈ ਕਿ ਇੱਥੇ ਹੁਣ ਤੱਕ ਕੋਈ ਵਿਗਿਆਨੀ ਵੀ ਨਹੀਂ ਗਿਆ।